ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਜੀ ਆਪਾਂ ਸਵੇਰ ਦੇ ਕੰਮ ਕਾਰ ਨਿਬੇੜ ਕੇ ਅੱਜ ਗਏ ਸ਼ਹਿਰ ਤੇ ਆਪਾਂ ਲੈਣੇ ਸੀਗੇ ਸੂਟ। ਮੇਰੀ ਭਤੀਜੀ ਆਈ ਸੀ, ਉਹਨਾਂ ਨੇ ਲੈਣੇ ਸੀ, ਇੱਕ ਦੋ ਮੈਂ ਲੈਣੇ ਸੀਗੇ, ਲਏ ਤੇ ਆਪਾਂ ਉੱਥੇ ਸ਼ੋਪਿੰਗ ਕੀਤੀ। ਕਾਫੀ ਸਾਰੇ ਸੂਟ ਦੇਖੇ ਜਿਹੜੇ ਮਨ ਨੂੰ ਚੰਗੇ ਲੱਗੇ। ਕੁਛ ਸਰਦੀਆਂ ਵਾਲੇ ਮੋਟੇ ਲਏ ਪਾਉਣ ਲਈ ਸੂਟ ਮੋਟੇ ਸਟੱਫ ਵਿੱਚ ਅਤੇ ਕੁਛ ਲਏ ਪਾਰਟੀ ਵੇਅਰ। ਇੱਦਾਂ ਹੀ ਸੂਟ ਦੇਖਦਿਆਂ ਕਰਦਿਆਂ ਨੂੰ ਕਿੰਨਾ ਟਾਈਮ ਲੱਗ ਗਿਆ, ਕਿਉਂਕਿ ਜਦੋਂ ਜ਼ਿਆਦਾ ਸੂਟ ਆਪਾਂ ਜ਼ਿਆਦਾ ਦੇਖਦੇ ਹਾਂ ਤਾਂ ਉਦੋਂ ਪਸੰਦ ਨਹੀਂ ਆਉਂਦਾ। ਫਿਰ ਜਿਹੜਾ ਪਸੰਦ ਆਉਂਦਾ ਆ ਉਹਦਾ ਚੱਕਰ ਪੈ ਜਾਂਦਾ ਆ ਵੀ ਕਢਾਈ ਚੁੰਨੀ 'ਤੇ, ਚੁੰਨੀ ਨਹੀਂ ਸਹੀ ਹੁੰਦੀ, ਚੁੰਨੀ ਪਿਓਰ ਵਿੱਚ ਮਿਲਦੀ, ਸਾਨੂੰ ਚਨੌਨ ਵਿੱਚ ਚਾਹੀਦੀ ਸੀ। ਵੈਸੇ ਮਿਲ ਗਿਆ ਸੂਟ, ਲੈ ਲਏ ਆਪਣੀ ਪਸੰਦ ਦੇ, ਪਰ ਸੂਟ ਤਾਂ ਕਹਿੰਦੇ ਸਾਨੂੰ ਹੱਥ ਨਾ ਲਾਓ, ਮਹਿੰਗਾਈ ਬਹੁਤ ਆ।
ਟਾਈਮ ਬਹੁਤ ਲੱਗਦਾ।
ਹਾਂ, ਟਾਈਮ ਵੀ ਕਾਫੀ ਲੱਗ ਗਿਆ ਜਿੱਦਾਂ ਅਤੇ
ਕਨਫਿਊਜ਼ ਹੋ ਜਾਂਦਾ ਬੰਦਾ ਇੰਨੀ ਆਪਸ਼ਨਾਂ ਦੇਖ ਕੇ।
ਹਾਂ, ਬੰਦਾ ਪਜ਼ਲ ਜਿਹਾ ਹੋ ਜਾਂਦਾ ਇੰਨਾ ਕੱਪੜਾ ਦੇਖ ਕੇ। ਅਤੇ ਲਾਗੇ ਜਿਹੜੇ ਹੋਰ ਵੀ ਰਹਿੰਦੇ ਸੀ, ਸਾਨੂੰ ਇੱਦਾਂ ਲੱਗਦਾ ਸੀਗਾ ਵੀ ਉਹ ਜ਼ਿਆਦਾ ਸੋਹਣੇ, ਉਹਨਾਂ ਨੂੰ ਜ਼ਿਆਦਾ ਸੋਹਣਾ ਦਿਖਾਉਂਦੇ ਆ ਸੂਟ, ਜ਼ਿਆਦਾ ਸੋਹਣੇ ਦਿਖਾਉਂਦੇ ਆ, ਪਰ ਨਹੀਂ, ਉਹ ਸਾਡੇ ਵੱਲੋਂ ਹੀ ਉੱਧਰ ਜਾਈ ਜਾਂਦੇ ਸੀ, ਉੱਧਰੋਂ ਸਾਡੇ ਵੱਲ ਆਈ ਜਾਂਦੇ ਸੀਗੇ।
ਉਹਨਾਂ ਨੂੰ ਜ਼ਿਆਦਾ।
ਅਤੇ ਇਹ ਦੇਖੀ ਸੀ, ਇਹ ਕੁੜੀ ਨੇ ਲਿਆ ਸੀਗਾ ਜਿਹੜਾ ਪਰਪਲ ਜਿਹਾ ਆ ਆਪਦੇ ਲਈ, ਭਤੀਜੀ ਮੇਰੀ ਨੇ। ਅਤੇ ਬਾਕੀ ਹੋਰ ਵੀ ਲਏ ਆ। ਉਹ ਚੁੰਨੀ ਲੈ ਕੇ ਦੇਖਦੀ ਆ ਉੱਪਰ। ਇਹ ਆ ਚੁੰਨੀ ਸੋਹਣੀ ਹੋਵੇ, ਬੁੱਕਲ ਖੁੱਲ੍ਹੀ ਡੁੱਲੀ ਵੱਜਦੀ ਹੋਵੇ। ਅਤੇ ਇੱਥੇ ਆਪਾਂ ਕੁੜਤੇ ਪਜਾਮੇ ਲਏ ਸੀਗੇ ਇਹਨਾਂ ਲਈ। ਕੁੜਤੇ ਪਜਾਮੇ ਦੇਖੇ, ਸੂਟ ਮੈਂ ਵੀ ਦੇਖਿਆ ਸੀ ਇੱਕ ਪਾਰਟੀ ਵੇਅਰ, ਕਿਉਂਕਿ ਸਾਨੂੰ ਵੀ ਕੋਈ ਪ੍ਰੋਗਰਾਮ ਆ ਰਿਹਾ, ਉਹਦੇ 'ਤੇ ਪਾਉਣਾ ਸੀ। ਅਤੇ ਦੇਖ ਦੇਖ ਕੇ ਸੂਟ ਜਾਣੀ ਕਿ ਮਨ ਇੱਦਾਂ ਹੋਈ ਜਾਂਦਾ ਸੀ ਵੀ ਆਹ ਵੀ ਹੋਵੇ। ਇੱਕ ਥੋੜ੍ਹਾ ਇੱਥੋਂ ਵੀ ਹੁੰਦਾ ਸੀਗਾ ਵੀ ਏਜ ਦੇ ਅਕੋਰਡਿੰਗ ਹੁਣ ਜ਼ਿਆਦਾ ਗੂੜ੍ਹਾ ਸੂਟ, ਸਾਰਾ ਹੀ ਗੂੜ੍ਹਾ ਨਹੀਂ ਸੋਹਣਾ ਲੱਗਦਾ, ਕੰਟਰਾਸਟ ਹੋਵੇ ਉਹ ਵਧੀਆ ਲੱਗਦਾ ਆ ਵੀ ਜਿੱਦਾਂ ਕਮੀਜ਼ ਹੋਰ ਹੋਵੇ, ਸਲਵਾਰ ਹੋਰ ਹੋਵੇ ਅਤੇ ਚੁੰਨੀ ਸਲਵਾਰ ਨਾਲ ਦੀ ਹੋਵੇ, ਜਿੱਦਾਂ ਮੈਚਿੰਗ ਜਿਹਾ ਸੂਟ ਸੋਹਣਾ ਲੱਗਦਾ ਆ, ਕੰਟਰਾਸਟ ਜਿਹਾ। ਆਲ ਓਵਰ ਸੂਟ ਜਦੋਂ ਉਸ ਸੂਟ ਵੀ ਆਲ ਓਵਰ ਅਤੇ ਚੁੰਨੀ ਵੀ ਉਸੇ ਕਲਰ ਦੀ, ਫਿਰ ਥੋੜ੍ਹਾ ਹੋਰ ਤਰ੍ਹਾਂ ਲੱਗਦਾ ਸੀਗਾ। ਇਸ ਕਰਕੇ ਮੈਨੂੰ ਚਾਹੀਦਾ ਸੀ ਕੰਟਰਾਸਟ, ਪਰ ਫਿਰ ਮੈਨੂੰ ਲਾਈਟ ਕਲਰ ਵਿੱਚ ਮਿਲ ਗਿਆ ਸੀ, ਲਾਈਟ ਪਿੰਕ ਜਿਹਾ।
ਇੱਥੇ ਆਪਾਂ ਜੀ ਦੇਖੇ ਸੀ ਵੈਲਵਟ ਦੇ ਸੂਟ, ਮੈਨੂੰ ਤਾਂ ਉਹ ਵੀ ਨਹੀਂ ਪਸੰਦ ਆਏ
ਕਲਰ ਹੀ ਬਹੁਤ।
ਕਿਉਂਕਿ ਉਹ ਕਲਰ ਬਹੁਤ ਡਾਰਕ ਡਾਰਕ ਜਿਹਾ ਦਿਖਾ ਰਹੇ ਸੀ, ਇੰਨੇ ਨਹੀਂ ਸੋਹਣੇ ਲੱਗੇ ਮੈਨੂੰ। ਵੈਸੇ ਇੱਦਾਂ ਨਿੰਦਣੇ ਤਾਂ ਨਹੀਂ ਚਾਹੀਦੇ ਉਹਨਾਂ ਨੂੰ, ਜਿਹੜੇ ਪਾਉਂਦੇ ਉਹਨਾਂ ਲਈ ਸਹੀ ਸੀ,
ਆਪਣੀ ਜਗ੍ਹਾ ਬਹੁਤ ਸੋਹਣੇ ਸੀ ਉੱਦਾਂ ਉਹ।
ਵਧੀਆ ਗੁੱਡਿਆ।
ਪਰ ਮੈਨੂੰ ਇੱਦਾਂ ਹੁੰਦਾ ਜੇ ਸੂਟ ਲਾਈਟ ਹੋਵੇ ਅਤੇ ਚੁੰਨੀ ਡਾਰਕ ਹੋ ਜਾਵੇ ਉਹ ਵਧੀਆ ਲੱਗਦਾ ਹੁੰਦਾ, ਜਾਂ ਚੁੰਨੀ ਲਾਈਟ ਹੋਵੇ ਸੂਟ ਡਾਰਕ ਆ, ਇੱਦਾਂ ਸੋਹਣਾ ਲੱਗਦਾ। ਬਾਕੀ ਆਪੋ ਆਪਣੀ ਚੁਆਇਸ ਹੈ, ਜਿਹੜੇ ਪਾਉਂਦੇ ਆ ਪਾਉਂਦੇ ਆ, ਆਪਾਂ ਕਾਹਨੂੰ ਕਿਸੇ ਨੂੰ ਨਿੰਦਣਾ। ਕੱਪੜਾ ਸੋਹਣਾ ਸੀ ਪਰ ਮਹਿੰਗਾ ਵੀ ਬਹੁਤ ਸੀ। ਆਹ ਵੈਲਵਟ ਦੇ ਸੂਟ ਹੀ 45-4500 ਦੇ ਦਿਖਾ ਰਹੇ ਸੀ, 4 7-7 ਹਜ਼ਾਰ ਦੇ।
7-7 ਹਜ਼ਾਰ ਦੇ ਸੀ।
ਪਰ ਵੈਲਵਟ ਦਾ ਹੁਣ 2-4 ਦਿਨ ਪੈਣਾ ਸੀ, ਫਿਰ ਬਾਅਦ ਵਿੱਚ ਫਿਰ ਮੈਂ ਵੈਸੇ ਲਿਆ ਇੱਕ ਕਟਰਾਈ ਦਾ, ਇੱਕ ਆਹ ਲਿਆ ਸੀ ਮੈਂ ਗਰਮ ਸੂਟ ਸਟੋਲ ਦੇ ਨਾਲ, ਅਤੇ ਇੱਕ ਹੋਰ ਲਿਆ ਸੀ ਕਢਾਈ ਵਾਲਾ।
ਜਿਹੜੇ ਵਿੱਚ ਗਰਮ ਸੂਟ।
ਮੇਰੇ ਸੂਟ ਲਈ ਤਾਂ ਉਹਨਾਂ ਨੂੰ ਬਹੁਤ ਖੱਜਲ ਹੋਣਾ ਪਿਆ। ਉਹ ਸੂਟ ਪਹਿਲਾਂ ਭਾਬੀ ਨੂੰ ਦਿਖਾ ਦਿੱਤਾ, ਭਾਬੀ ਲਈ ਅਸੀਂ ਲੈ ਲਿਆ ਪਾਰਟੀ ਵੇਅਰ, ਬਾਅਦ 'ਚ ਮੈਨੂੰ ਵੀ ਉਹੀ ਸੂਟ ਪਸੰਦ ਆਇਆ, ਉਹੀ ਕਢਾਈ। ਇੱਥੇ ਆਪਾਂ ਹੁਣ ਘਰ ਨੂੰ ਚੱਲ ਪਏ ਸੀਗੇ, ਜਾਣਾ ਤਾਂ ਸੀ ਗੋਪੀ ਨੂੰ ਛੱਡਣ, ਅਤੇ ਫਿਰ ਟਾਈਮ ਜ਼ਿਆਦਾ ਹੋ ਗਿਆ ਸਾਡਾ, ਧਾਰਾਂ ਦਾ ਟਾਈਮ ਹੋ ਗਿਆ, ਫਿਰ ਵਾਪਸ ਆ ਗਏ। ਸ਼ਹਿਰ ਤੋਂ ਲਾਗੇ ਹੀ ਆ ਸ਼ਹਿਰ, 8 ਕਿਲੋਮੀਟਰ ਸਾਨੂੰ, ਕੱਲ੍ਹ ਨੂੰ ਛੱਡ ਕੇ ਆਵਾਂਗੇ, ਤਾਂ ਕਰਕੇ ਫਿਰ ਆਪਾਂ ਉਹਨੂੰ ਨਾਲ ਹੀ ਮੋੜ ਲਿਆਏ ਸੀਗੇ।
8 ਕਿਲੋਮੀਟਰ।
ਲਓ ਜੀ, ਇੱਥੇ ਆਪਾਂ ਆ ਗਏ ਸੀ। ਜਦੋਂ ਸ਼ਹਿਰੋਂ ਆ ਕੇ ਧਾਰਾਂ ਕੱਢੀਆਂ, ਧਾਰਾਂ ਦਾ ਕੰਮ ਨਿਬੇੜ ਕੇ ਸਾਰਾ, ਅਤੇ ਫਿਰ ਆਪਾਂ ਤੜਕਾ ਲਾਉਣ ਲੱਗੇ ਸੀ। ਛੇਤੀ ਛੇਤੀ ਕੁੜੀ ਨੇ ਗਾਜਰਾਂ ਗੁਜਰਾਂ ਕੱਟੀਆਂ, ਆਲੂ ਗਾਜਰਾਂ ਮਟਰ ਬਣਾਏ, ਅਤੇ ਇੱਥੇ ਆਪਾਂ ਲੱਗੇ ਜੀ ਤੜਕਾ ਲਾਉਣ। ਤੜਕਾ ਲਾਉਂਦੇ ਲਾਉਂਦੇ ਨਾਲੇ ਅਸੀਂ ਭੂਆ ਭਤੀਜੀ ਗੱਲਾਂ ਕਰਦੀਆਂ ਸੀ, ਆਵਾਜ਼ ਥੋੜ੍ਹੀ ਜਿਹੀ ਕੱਟਣੀ ਪਈ, ਵਿੱਚ ਉਹ ਚਿਮਨੀ ਦੀ ਆਵਾਜ਼ ਬਹੁਤ ਆਉਂਦੀ ਸੀਗੀ, ਦੂਸਰੇ ਦੀ ਐਗਜੋਸਟ ਫੈਨ ਦੀ, ਤਾਂ ਕਰਕੇ ਨਾਲੇ ਉੱਧਰ ਬਾਬਾ ਜੀ ਪਾਠ ਕਰਦੇ ਸੀਗੇ। ਅਤੇ ਇੱਥੇ ਆਪਾਂ ਦੁੱਧ ਚੋ ਕੇ ਲਿਆਏ ਸੀਗੇ, ਉਹ ਭਾਂਡੇ ਵਿੱਚ ਕੱਢ ਲਾਂਗੇ, ਸਫਰੀਏ 'ਚ ਪਾ ਲਵਾਂਗੇ। ਉਸ ਤੋਂ ਬਾਅਦ 'ਚ ਛੋਟੇ ਛੋਟੇ ਕੰਮ ਬਹੁਤ ਹੋ ਜਾਂਦੇ ਜੀ, ਸ਼ਾਮ ਨੂੰ ਕੰਮ ਕਰਦਿਆਂ ਕਰਦਿਆਂ ਨੂੰ ਕੁਵੇਲਾ ਹੋ ਜਾਂਦਾ। ਮੱਲੋ ਮੱਲੀ ਅਤੇ ਅਸੀਂ ਤਾਂ ਸ਼ਹਿਰੋਂ ਹੀ 4:30 ਆਏ, ਆਉਂਦੀ ਮੈਂ ਧਾਰਾਂ ਡੋਕਾਂ ਦੁਆਲੇ ਹੋ ਗਈ।
ਹਾਂਜੀ।
ਫਿਰ ਬਾਅਦ 'ਚ ਚਾਹ ਬਣਾ ਕੇ ਪੀਤੀ, ਮੇਰੇ ਤਾਂ ਚਾਹ ਬਿਨਾਂ ਵੀ ਨਸ਼ੇ ਡਾਊਨ ਹੋ ਜਾਂਦੇ।
<laughs> ਸਿਰ ਦੁਖਣ ਲੱਗ ਗਿਆ।
ਅਤੇ ਹਾਂ, ਇੱਥੇ ਵੀ ਆਪਾਂ ਦੁੱਧ ਕੱਢ ਲਿਆ ਸੀ ਬਾਲਟੀ ਵਿੱਚੋਂ ਅਤੇ ਫਰਿੱਜ 'ਚ ਰੱਖ ਦਿੱਤਾ। ਨਾਲ ਨਾਲ ਆਪਾਂ ਤੜਕਾ ਲਾਈ ਜਾਂਦੇ, ਨਾਲ ਨਾਲ ਹੋਰ ਛੋਟੇ ਛੋਟੇ ਕੰਮ ਇੱਦਾਂ ਭਾਂਡਾ ਠੀਕਰ ਸਾਂਭੀ ਜਾਂਦੇ ਹਾਂ। ਮੈਨੂੰ ਕੁੜੀ ਦਾ ਬਹੁਤ ਆਸਰਾ ਹੋਇਆ ਸੀਗਾ, ਚਲੋ ਨਾਲ ਨਿਆਣਾ ਕੰਮ ਕਰਾ ਦਿੰਦਾ, ਅਤੇ ਹੁਣ ਇਹਨੇ ਚਲੇ ਜਾਣਾ ਆ, ਫਿਰ ਦਿਲ ਵੀ ਉਦਾਸ ਜਿਹਾ ਹੋ ਜਾਂਦਾ ਆ, ਰੌਣਕ ਲੱਗੀ ਰਹਿੰਦੀ ਆ ਜਦੋਂ ਨਿਆਣਾ ਘਰੇ ਆਇਆ ਹੋਵੇ।
ਹੋਰ ਤੁਸੀਂ ਸੁਣਾਓ ਜੀ ਭੈਣ ਭਰਾ, ਸਾਰੇ ਠੀਕ ਠਾਕ ਹੋ? ਵੀਡੀਓ ਨੂੰ ਫੁੱਲ ਵਾਚ ਕਰਿਆ ਕਰੋ ਜੀ, ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਕਰਿਆ ਕਰੋ। ਜੋ ਭੈਣ ਭਰਾ ਪਹਿਲੀ ਵਾਰੀ ਵੀਡੀਓ 'ਤੇ ਆਉਂਦੇ ਹਨ, ਵੀਡੀਓ ਨੂੰ ਦੇਖਦੇ ਨੇ, ਉਹ ਚੈਨਲ ਨੂੰ ਸਬਸਕ੍ਰਾਈਬ ਵੀ ਕਰੋ ਜੀ ਅਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਆ ਕਰੋ। ਵੈਸੇ ਮੈਂ ਵੀਡੀਓ ਕਿੰਨੇ ਦਿਨਾਂ ਬਾਅਦ ਪਾਉਣ ਲੱਗੀ ਹਾਂ, ਕਿਉਂਕਿ ਇੱਕ ਤਾਂ ਇਕੱਲੀ ਹੋਣ ਕਰਕੇ ਵੀਡੀਓ ਮੇਰੇ ਤੋਂ ਬਣਾ ਨਹੀਂ ਹੁੰਦੀ ਅਤੇ ਦੂਸਰਾ ਕੋਈ ਨਾ ਕੋਈ ਕੰਮ ਪੈ ਜਾਂਦਾ, ਰਿਸ਼ਤੇਦਾਰੀ 'ਚ ਵੀ ਜਾਣਾ ਪੈਂਦਾ ਅਤੇ ਕੰਮ ਧੰਦੇ ਵੀ ਦੇਖਣੇ ਪੈਂਦੇ। ਕਦੇ ਸਿਹਤ ਖਰਾਬ ਹੋ ਜਾਂਦੀ ਹੈ ਮੇਰੀ ਡੈਸਕ ਹਿੱਲੀ ਕਰਕੇ ਮੇਰੇ ਤੋਂ, ਉਹ ਵੀ ਪ੍ਰੋਬਲਮ ਹੈ। ਜਦੋਂ ਫਿਰ ਕੋਈ ਜ਼ਿਆਦਾ ਕੰਮ ਕਰ ਲੈਂਦੀ, ਕੱਪੜੇ ਧੋ ਲਏ, ਹੋਰ ਕੋਈ ਭਾਰਾ ਕੰਮ ਕਰ ਲਿਆ, ਬਸ ਉਸ ਦਿਨ ਹੀ ਫਿਰ ਇੱਦਾਂ ਲੱਤ ਨਾਲ ਹੀ ਲੱਕ ਵਿੱਚ ਦਰਦ ਪੈਣ ਲੱਗ ਜਾਣਾ, ਔਖਾ ਹੋ ਜਾਂਦਾ ਫਿਰ। ਇੱਥੇ ਆਪਾਂ ਜੀ।
ਡੈਰੀ 'ਚ ਦੁੱਧ ਪਾ ਕੇ ਆਂਦਾ ਉਹ ਵਾਲੀ ਕੈਨੀ।
ਹਾਂ।
ਇੱਧਰ ਬਣਦੀ ਪਈ ਸਬਜ਼ੀ, ਇੱਧਰ ਧੋ ਹੁੰਦੇ ਭਾਂਡੇ। ਕੱਲ੍ਹ ਨੂੰ ਫੇਰ ਆਪਾਂ ਜਾਣਾ ਹਨਾ? ਕੱਲ੍ਹ ਨੂੰ ਫੇਰ ਆਪਾਂ ਜਾਣਾ ਹਨਾ?
ਨਹੀਂ ਤੇ ਕੱਲ੍ਹ ਨੂੰ ਜਾਣਾ ਪਿੰਡ ਨੂੰ, ਕੱਲ੍ਹ ਨੂੰ ਛੱਡਿਆ ਹੀ ਤੇਰੀ ਆਂਟੀ ਨੇ ਆਉਣੀ ਤੇ ਫਿਰ ਕਿੱਦਣ ਨੂੰ ਜਾਣ ਲੱਗਾ?
ਹਜੇ ਪਤਾ ਨਹੀਂ ਹੈਗਾ, ਛੁੱਟੀਆਂ ਵਧੀਆਂ ਤਾਂ ਨਹੀਂ ਬੱਚਿਆਂ ਦੀਆਂ?
ਨਹੀਂ, 8 ਤਰੀਕ ਤੱਕ ਹੀ ਆ।
7 ਤੱਕ ਆ, ਫੇਰ 8 ਨੂੰ ਤਾਂ ਜਾਣਾ ਆਂਟੀ ਨੇ।
ਤੇ ਕੱਲ੍ਹ ਨੂੰ ਛੱਡਿਆ ਹੀ।
ਹਾਂਜੀ, ਫੇਰ ਛੱਡਣਾ ਪੈਣਾ ਜੇ ਵੱਧ ਗਈਆਂ ਫੇਰ। ਇਸ ਬਹਾਨੇ ਨਾਲ ਤੁਸੀਂ ਵੀ ਚੱਲ ਜਿਓ ਫਿਰ, ਤੁਸੀਂ ਤਾਂ ਬਾਅਦ ਚੋਂ ਆਉਣਾ।
ਹੂੰ।
ਬਹਾਨੇ ਨਾਲ ਤੁਸੀਂ ਵੀ ਚੱਲ ਜਾਓਗੇ, ਨਹੀਂ ਤੇ ਤੁਸੀਂ ਫੇਰ ਆਉਣਾ ਨਹੀਂ ਬਾਅਦ 'ਚੋਂ।
ਮੈਂ ਕਾਹਦੇ ਨਹੀਂ ਆਉਣਾ ਹੈਂ?
ਤੁਸੀਂ ਕਹਿਣਾ ਅਟ ਕੇ ਆਉਂਗੇ, ਅਟ ਕੇ ਆਉਂਗੇ।
ਮੈਂ ਤੇਰੇ ਸਾਹਮਣੇ ਫੁੱਫੜ ਨੂੰ ਕਹਿੰਦੀ ਮੈਨੂੰ ਦੋ ਤਿੰਨ ਦਿਨ ਰਹਿ ਆਉਂਦਾ, ਰਹਿਣ ਦਿੰਦਾ?
ਨਹੀਂ।
ਤੇ ਮੇਰਾ ਤਾਂ ਦਿਲ ਕਰਦਾ, ਕਿਹੜੀ ਕੁੜੀ ਦਾ ਦਿਲ ਨਹੀਂ ਕਰਦਾ ਹੁੰਦਾ ਪੇਕਿਆਂ ਨੂੰ ਜਾਣ ਨੂੰ?
ਕਿਸੇ ਦਾ ਵੀ ਨਹੀਂ।
ਉਹਨਾਂ ਦਾ ਨਹੀਂ ਵਿਚਾਰੀਆਂ ਦਾ ਕਰਦਾ ਹੁੰਦਾ ਜਿਹਨਾਂ ਨੂੰ ਕੋਈ ਨਾ ਚਾਹੁੰਦਾ ਹੋਵੇ।
ਪੁੱਛਦਾ ਨਹੀਂ।
ਸਾਨੂੰ ਤਾਂ ਬਥੇਰਾ ਸਾਨੂੰ ਚਾਹੁੰਦੇ ਆ, ਸਾਨੂੰ ਪੇਕੇ ਵੀ ਚਾਹੁੰਦੇ ਆ, ਸਾਨੂੰ ਭੂਆ ਫੁੱਫੀਆਂ ਵੀ ਚਾਹੁੰਦੀਆਂ ਆ। ਹੈਂ?
ਦੁੱਧ ਗਰਮ ਕਰਕੇ ਰੱਖ ਦਿੱਤੇ ਆ, ਜਾਗ ਵਾਲਾ ਆ, ਪੀਣ ਵਾਲਾ ਤੇ ਦਹੀਂ ਵਾਲਾ। ਗਾਜਰਾਂ, ਧਨੀਆ।
ਸਾਡੀ ਭੂਆ ਫਾਸਟ।
ਭੂਆ ਜੀ ਸਾਰਾ ਕੰਮ ਫਾਸਟ ਫਾਸਟ ਕਰ ਲੈਂਦੇ ਆ, ਧਾਰਾਂ ਵੀ ਚੋਏ, ਸਬਜ਼ੀ ਵੀ ਬਣਾ ਲਈ, ਭਾਂਡੇ ਵੀ ਧੋ ਲਏ, ਨਾਲ ਨਾਲ ਸਾਰੇ ਕੰਮ ਕਰੀ ਜਾਂਦੇ। ਅਸੀਂ ਹੈਗੇ ਆ ਸਲੋ ਬੰਦੇ, ਇਹ ਹੈਗੇ ਤੇਜ਼।
ਨਹੀਂ ਨਹੀਂ, ਪਹਿਲਾਂ ਪੇਕਿਆਂ ਦੇ ਘਰੇ ਸਲੋਨ ਪੁਣਾ ਚੱਲ ਜਾਂਦਾ, ਜਦੋਂ ਫਿਰ ਸਹੁਰੀ ਜਾਂ ਜ਼ਿੰਮੇਵਾਰੀਆਂ ਪੈ ਜਾਂਦੀਆਂ, ਫੇਰ ਬੰਦਾ ਨੱਠਦਾ ਰੇਲ ਵਾਂਗੂ।
ਅੱਛਾ ਜੀ।
ਵੈਸੇ ਮੇਰਾ ਤਾਂ ਉੱਦਾਂ ਉੱਥੇ ਵੀ ਗੋਪੀ ਕੰਮ ਟਾਈਮ ਨਾਲ ਹੋ ਜਾਵੇ। ਹੁਣ ਸਵੇਰ ਨੂੰ ਕਈ ਤਾਂ ਪਹਿਲਾਂ ਰੋਟੀ ਰੂਟੀ ਬਣਾਉਣੀ ਆ, ਫੇਰ ਸਫਾਈਆਂ ਦੁਆਲੇ ਹੁੰਦੇ ਆ।
ਹਾਂਜੀ।
ਮੈਨੂੰ ਆਦਤ ਹੈ ਪਹਿਲਾਂ ਘਰ ਸਾਰਾ ਸੁਥਰਾ ਕਰ ਲਓ, ਕੋਈ ਆ ਜਾਂਦਾ ਆ ਕੇ ਬੈਠਾ ਰਹੇ, ਫੇਰ ਲੱਗੇ ਰਹੋ ਆਪਣੀ ਰੋਟੀ ਸਬਜ਼ੀ ਦੁਆਲੇ, ਹਨਾ।
ਪਹਿਲਾਂ। ਹਾਂਜੀ। ਬਿਲਕੁਲ।
ਆਪਾਂ ਗਾਜਰਾਂ ਮਟਰ ਤੇ ਗਾਜਰਾਂ ਤੇ ਆਲੂ ਚੀਰ ਕੇ ਰੱਖੇ ਸੀ, ਆਲੂ ਤਾਂ ਦੋ ਕੁ ਪਾਏ ਆ ਤੇ ਇੱਦਾਂ ਪਾਣੀ ਵਿੱਚ ਰੱਖ ਲਏ ਸੀਗੇ, ਕਿਉਂਕਿ ਆਲੂ ਥੱਲੇ ਕਾਲੇ ਜਿਹੇ ਹੋ ਜਾਣੇ ਸੀ, ਫਿਰ ਤਾਂ ਪਾਣੀ ਪਾਉਣਾ ਪਿਆ।
ਇਹ ਜਿਹੜੇ ਦੋ ਪਾਏ, ਇਹ ਮੈਨੂੰ ਲੱਭਣੇ ਪੈਣੇ ਵਿੱਚ ਵੜ ਵੜ।
ਤੇਰੀ ਪਸੰਦ ਕਰਕੇ ਤੈਨੂੰ ਦੋ ਕੁ ਪਾ ਕੇ ਦਿੱਤੇ, ਅਸੀਂ ਨਹੀਂ ਖਾਂਦੇ, ਅਸੀਂ ਤਾਂ ਕੱਲੀਆਂ ਗਾਜਰਾਂ ਤੇ ਮਟਰ ਬਣਾਈ ਦੇ।
ਇਹ ਮੈਨੂੰ ਜਦੋਂ ਮੈਂ ਖਾਣੀ ਨਾ ਲੱਭੇ ਫੇਰ?
ਕੋਈ ਨਹੀਂ, ਲੱਭ ਦੇਵਾਂਗੇ, ਨਾਲ ਹੋ ਕੇ ਹੈਲਪ ਕਰਾਵਾਂਗੇ। ਮੈਂ, ਫੁੱਫੜ, ਸਾਰੇ ਜਣੇ ਸਬਜ਼ੀ ਪਤੀਲੇ ਚੋਂ ਕੱਢ ਕੇ ਤੇ ਥਾਲ ਵਿੱਚ ਪਾ ਦੇਵਾਂਗੇ। ਪਹਿਲਾਂ ਆਲੂ ਚੁਗਾਂਗੇ ਤੇਰੇ ਲਈ, ਹੈਂ, ਆਲੂ ਚੁੱਕ ਕੇ ਤੇਰੇ ਲਈ ਵੱਖਰੇ ਕਰ ਦੇਵਾਂਗੇ।
ਫੇਰ ਤੈਨੂੰ ਖਿਲਾਵਾਂਗੇ। ਆਲੂ, ਗਾਜਰ, ਮਟਰ।
ਸਬਜ਼ੀ ਬਣ ਲੈਣ ਦੇ, ਬਾਅਦ ਚ ਇਹਦਾ ਸਬਜ਼ੀ ਦਾ ਕਰਦੇ ਫਿਰ ਆਪਾਂ ਛਾਣ ਛਣਾਈਆਂ। ਲਓ ਜੀ, ਧਨੀਆ, ਮੇਥੀ, ਮੇਥੇ ਇਹ ਕੱਟ ਕੇ ਰੱਖੇ ਸੀ ਆਪਾਂ।
ਤੁਸੀਂ ਨਾਲ ਹੀ ਪਾ ਦਿੰਦੇ ਆ ਨਾ?
ਹਾਂ, ਤੁਸੀਂ ਕਦੋਂ ਪਾਉਣੇ? ਐਂਡ ਤੇ?
ਅਸੀਂ ਥੋੜੀ, ਹਾਂ, ਜਦੋਂ ਥੋੜੀ ਬਣ ਜਾਂਦੀ ਸਬਜ਼ੀ ਮਾੜੀ।
ਉਹ ਫੁੱਫੜ ਨਹੀਂ ਖਾਂਦਾ, ਫੁੱਫੜ ਨੇ ਕਹਿਣਾ ਮੇਰੇ ਮੂੰਹ ਵੀ ਫੁੱਫੜ ਐ ਬੀਬੀ ਵਾਂਗੂ ਕਰਦਾ, ਮੇਰੇ ਮੂੰਹ ਚ ਆਉਂਦੀਆਂ ਲਸਰਾਂ ਜਿਹੀਆਂ, ਏਦਾਂ ਹੋਰ ਤਰ੍ਹਾਂ ਲੱਗਦਾ ਮੈਨੂੰ।
ਹੂੰ।
ਉਹ ਤਾਂ ਕਹਿੰਦਾ ਤੜਕੇ 'ਚ ਭੁੰਨਿਆ ਕਰ ਇਹਨਾਂ ਨੂੰ, ਮੈਂ ਨਹੀਂ ਭੁੰਨਦੀ ਹੁੰਦੀ, ਮੈਂ ਕਿਹਾ ਸਵਾਦ ਜਿਹਾ ਨਹੀਂ ਆਉਂਦਾ ਕੋਈ।
ਫਿਰ ਜਿੱਦਾਂ ਇਹਨਾਂ ਦਾ, ਹਾਂਜੀ, ਜਦੋਂ ਆਪਾਂ ਥੋੜੀ ਬਣੀ ਸਬਜ਼ੀ ਤੇ ਪਾਈਏ, ਫਿਰ ਉਹਦਾ ਟੇਸਟ ਆਉਂਦਾ।
ਤੇ ਭੈਣ, ਹੁਣ ਮੈਂ ਟੇਸਟ ਦੇਖੀ ਜਾਵਾਂ ਸਬਜ਼ੀ ਦਾ, ਹੈ ਧਨੀਏ ਮੇਥੀ ਦਾ, ਤਾਂ ਬੰਦਾ ਭਾਵੇਂ ਸਾਡਾ ਰੋਟੀ ਨਾ ਖਾਵੇ, ਹੈ ਰੋਟੀ ਖਾਵੇ ਵੀ ਤਾਂ ਐਵੇਂ ਬੋਲੀ ਜਾਣਾ ਫਿਰ। ਉਹ ਅਦਰਕ ਕਹਿੰਦਾ ਕੱਟ ਕੇ ਪਾ, ਤੇ ਮੈਨੂੰ ਅਦਰਕ ਨਹੀਂ ਕੱਟ ਕੇ ਪਾਇਆ ਪਸੰਦ।
ਅਦਰਕ ਦੇ ਤਾਂ ਮੈਂ ਵੀ ਨਹੀਂ ਗੀ ਹੱਕ 'ਚ।
ਉਦੋਂ ਮੈਂ ਉਹਨਾਂ ਦੇ ਘਰੇ ਰੋਟੀ ਖਾਂਦੇ ਸੀ ਜਦੋਂ, ਹੁਣ ਇਸ ਤਰ੍ਹਾਂ ਹੀ ਦਾਲ ਦੇ ਵਿੱਚ ਅਦਰਕ ਕੱਟ ਕੇ ਪਾ, ਉਹ ਮੇਰੇ ਤੋਂ ਜਿੱਥੇ ਮੂੰਹ 'ਚ ਆ ਗਿਆ, ਮੇਰੀ ਰੋਟੀ ਦਾ ਸਾਰਾ ਸਵਾਦ ਖਰਾਬ। ਪਾਇਆ ਭਾਵੇਂ ਜਿੰਨਾ ਮਰਜ਼ੀ ਹੋਵੇ, ਅਦਰਕ ਪਾਇਆ ਹੋਵੇ ਹਾਂ।
ਗ੍ਰਾਈਂਡ ਕਰਕੇ।
ਆਪਾਂ ਇੱਧਰ ਕਰ ਦਈਏ ਸਬਜ਼ੀ, ਇੱਕ ਰੋਟੀ ਲਾ ਦਈਏ ਨਾ।
ਯੈਸ।
ਆਹ ਫੋਨ ਤਾਂ ਉੱਥੇ ਰੱਖਿਆ, ਅਰਜਨ ਨੇ ਗੇਮ ਖੇਡਣੀ ਹੈ, ਚਾਰਜ ਤੇ ਲਾ ਦੇ। ਮੇਰੇ ਵਾਲਾ ਭਾਵੇਂ ਲਾ ਦੇ ਉੱਥੋਂ ਹੈ।
ਚਾਰਜ ਫੁੱਲ ਹੀ ਹੈਗਾ ਇਹਦਾ।
ਆ ਗਿਆ, ਆ ਗਿਆ।
ਆ ਗਿਆ ਅਰਜਨ ਬੂਟ ਖੜਕਾਉਂਦਾ, ਦਰਵਾਜ਼ਾ ਲੱਗਾ।
ਖੋਲ ਦੇ।
ਕੋਟੀ ਨਹੀਂ ਪਾਈ ਤੈਂ?
ਹਲੇ ਪਾਉਣੀ ਆ, ਮੈਂ ਕੰਮ ਕਰਦੀ ਆ।
ਹਾਂਜੀ, ਲੋ ਜੀ, ਇੰਨਾ ਕੁ ਆਰਾਮ ਹੋ ਗਿਆ ਮੈਨੂੰ। ਧੀ ਮੇਰੀ ਰੋਟੀ ਰੂਟੀ ਬਣਾ ਦਿੰਦੀ ਆ ਸਵੇਰੇ ਸ਼ਾਮ, ਤੇ ਸਬਜ਼ੀ ਸੁਬਜ਼ੀ ਮੈਂ ਚਲੋ ਆਪ ਬਣਾ ਲੈਂਦੀ ਹਾਂ। ਇੰਨਾ ਵੀ ਨਿਆਣੇ ਨੂੰ ਕੀ ਕਸ਼ਟ ਦੇਣਾ। ਇੱਦਾਂ ਦੇ ਛੋਟੇ ਛੋਟੇ ਕੰਮ ਮੇਰੇ ਨਾਲ ਕਰਾ ਦਿੰਦੀ ਆ, ਇੰਨਾ ਮੈਨੂੰ ਸੁੱਖ ਹੋਇਆ।